ਹੈ।
ਕੇ
ਵੀਰਾ ਵੇ ਮਰੱਬੇ ਮੇਰਾ, ਮੈਂ ਤਾਂ ਸੜੀ ਪਈਆਂ।
ਉਹ ਲੈ ਯਾਰ, ਕੁਛ ਨਹੀਂ ਹੁੰਦਾ।
ਮੈਂ ਉਸੇ ਤੋਂ ਕਰਾ ਲਿਆ, ਉਸੇ ਤੋਂ ਕਮਾ ਨਹੀਂ ਕਰਦੀ।
ਹੁਣ ਇਹਦਾ ਭਾਈ ਨੈਟ ਦੇ ਨਾਲ ਹੀ ਭਾਈ।
ਸਾ ਚਲ ਕੀ ਨਾ ਦੇ ਦੇਣਾ।
ਠੱਗਾ ਦੋ ਕੁ ਦਾਣੇ ਆ।
ਲੈ ਕਹਿੰਦਾ ਦੋ ਕੁ ਦਾਣੇ ਆ।
ਹਾਂ, ਲਾਲ ਰੰਗ ਦਾ।
ਲਾਲ ਰੰਗ ਦਾ ਸੱਪ ਦਿਖਾਇਆ ਬਾਈ ਦਾ। ਹਾਂ, ਪਹਿਲਾਂ ਨਾ ਮੈਂ ਦਾਦਾ ਕਹਿੰਦੀ ਹੁੰਦੀ ਸੀ ਵੀਡੀਓਜ਼ 'ਚ, ਫਿਰ ਚਾਚਾ ਕਹਿੰਦਾ ਕਹਿੰਦਾ ਜੇ ਤੁਸੀਂ ਦਿਖਾਉਣੀ ਆ ਤਾਂ ਰਿਐਲਿਟੀ ਦਿਖਾਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਠੰਡ ਤੋਂ ਬਚੇ ਹੋਏ ਹੋਵੋਗੇ ਤੇ ਸਾਡੇ ਵਾਂਗੂ ਬਈ ਏਦਾਂ ਧੁੱਪ ਸੇਕ ਰਹੇ ਹੋਵੋਗੇ। ਮੈਂ ਜਾ ਕੇ ਆਈ ਵੀ ਫਿਰ, ਠੀਕ ਆ, ਪਾਪੇ ਕੋਲੇ। ਰਾਤ ਆ ਗਈ ਮੈਂ ਖੇਤ 'ਚ, ਇੱਧਰ ਮੇਰਾ ਪਾਪਾ ਹੀ ਨਹੀਂ ਦਿਸ ਰਿਹਾ ਮੈਨੂੰ, ਕਿੱਥੇ ਆ? ਦੇਖਦੇ ਆ ਯਾਰ, ਲੱਭਦੀ ਆ। ਦੇਖ ਯਾਰ, ਰੇੜੀ ਸੀਗੀ ਨਾ, ਰੇੜੀ ਲੈ ਕੇ ਜਾਣੀ ਆ ਆਪਾਂ ਨੇ। ਇੱਧਰ ਡੇਕਾਂ ਡੁਕਾਂ ਛਾਂਟੀਆਂ ਨੇ ਮੇਰੇ ਪਾਪੇ ਨੇ, ਇਹ ਲੈ ਕੇ ਜਾਣੀਆਂ ਸੀਆਂ। ਘਰੇ ਹੈ ਨਹੀਂ ਸੀ ਕੋਈ, ਮੇਰੇ ਪਾਪੇ ਨੇ ਚੱਲ ਮੈਨੂੰ ਬੁਲਾ ਲਿਆ। ਹੁਣ ਮੈਨੂੰ ਪਾਪਾ ਦਿਸ ਨਹੀਂ ਰਿਹਾ, ਪਤਾ ਨਹੀਂ ਕਿੱਥੇ ਆ। ਉਹ ਆ ਰਿਹਾ ਲੈ।
ਕਿੰਨਾ?
ਕਿੱਲ ਨਹੀਂ ਹੈਗਾ, ਮੈਨੂੰ ਦੱਸਿਆ ਹੀ ਨਹੀਂ ਦਾ ਲੈ ਕੇ ਆਉਣਾ।
ਸੌ ਚਾਲੀ ਕੰਧ ਤੇ ਪਿਆ, ਭੱਜ ਕੇ ਮੋਟਰਸਾਈਕਲ ਲੈ ਲਿਆ।
ਉਹ ਤਾਂ ਲੈ ਆਉਣੀ ਆ। ਮੋਟਰਸਾਈਕਲ ਦਾ ਉਹ ਟੁੱਟ ਗਿਆ ਪਾਪੇ, ਬ੍ਰੇਕ ਦਾ ਉਹ ਸਪਰਿੰਗ ਨਿਕਲ ਗਿਆ।
ਆਟੋਮੈਟਿਕ ਹੋ ਗਿਆ।
ਹਾਂ, ਲੱਗਦਾ ਤਾਂ ਜੰਮੀ ਥੱਲੇ ਗਿਰ ਗਿਆ।
ਬ੍ਰੇਕ ਲੱਗਦਾ ਉਹ। ਉਹ ਲੱਗਦਾ ਹੈਗਾ।
ਹਾਂ, ਕਿਆ
ਕੱਖ ਤੋਂ ਟੁੱਟਿਆ।
ਉਹ ਤਾਂ ਹਰਮਨ ਕਹਿ ਰਿਹਾ ਸੀ, ਕਹਿੰਦਾ ਟੁੱਟਿਆ ਹੋਇਆ ਆ ਦੇਖ, ਹੋਇਆ ਦੇਖ, ਥੱਲੇ ਨੂੰ ਗਿਰ ਗਿਆ ਸਾਰਾ।
ਹਾਂ, ਆਹੋ, ਆਦੇ ਉਰੇ ਆ, ਉਰੇ ਹੁੰਦਾ ਦੇਖੋ।
ਹਾਂ,
ਆਦੇ ਆ ਚਾ ਆ ਉਰੇ।
ਇਹਦਾ ਔਖਾ ਲੱਗਦਾ ਹੁਣ, ਚੱਲ ਸਾਰ ਲਾਂਗੇ, ਕੋਈ ਨਹੀਂ।
ਥੋੜਾ ਬਹੁਤ ਤਾਂ ਲੱਗਦਾ ਨਾ।
ਹਾਂ ਹਾਂ,
ਲੋੜੇ ਲਾਉਣ ਦੇ ਹੌਲੇ ਰੱਖੀ।
ਠੀਕ ਆ।
ਭਾਈ ਸਾਸ
ਵੀ ਆਹ ਲੈਣ ਆਈ ਆ ਮੈਂ ਵਾਪਸ, ਇਹ ਭੁੱਲ ਗਈ ਸੀ ਮੈਂ, ਹੁਣ ਇਹਨੂੰ ਲੈ ਕੇ ਜਾਂਦੇ ਆਪਾਂ। ਕੁਛ ਨਹੀਂ ਇੱਥੇ ਆਇਆ, ਆਹੀ ਆ ਦੇਖੀ।
ਕੋਈ ਹੋਇਆ। ਹਾਂ,
ਹੂੰ
ਵੀ ਇਹਦੇ ਟੁੱਟੇ ਟੁੱਚੇ ਲਵਾ ਲਿਆ, ਚਲੇ ਨਾਲ ਨਹੀਂ ਜਾਊਗਾ।
ਹੂੰ ਇੱਕ ਹੈਗੀ ਤਾਂ ਸਹੀ ਦੀ ਨੀਲੀ ਜੀ, ਇੱਕ ਹੋਰ ਦੀ ਨੀਲੀ ਜੀ, ਉਹ
ਮਹੀਨਾ ਹੋ ਗਿਆ ਯਾਰ। ਹੈ ਉਹੀ ਲੈਣ ਭੇਜੀ ਸੀ ਤੂੰ।
ਕਦੋਂ ਦਾ ਨਿਕਲਿਆ ਪਿਆ ਇਹਦਾ ਸਪਰਿੰਗ।
ਔਰੋਂ ਨਿਕਲਿਆ ਰਿਹਾ
ਹਾਂ,
ਕਿ ਕਿੱਲੀ ਜੀ ਆ।
ਚੱਲ ਕੋਈ ਨਹੀਂ, ਸਾਰ ਲਾਂਗੀ। ਹਾਂ ਹਾਂ
ਚੱਲ ਪਾਉਣੇ ਇੱਕ ਛੋਟਾ ਜਿਹਾ ਘਰੇ ਪਿਆ ਜੀ, ਪੈ ਗਿਆ।
ਹਾਂ, ਜਾ ਬਹਿ ਜਾ, ਪਿੱਛੇ ਬੈਠੇਗਾ।
ਵੈਨ ਜਾਂ ਸਾਂਭਲਾ ਇਹਨੂੰ, ਹੌਲੇ ਚਲਾਈ ਪੁੱਤ।
ਸਾਂਭ ਲਾ, ਪਿੱਛੇ ਨਹੀਂ ਬਹਿੰਦਾ।
ਭਾਈ ਹਾਂ, ਗਿਰਨਾ ਜਾਂ ਡੱਕੇ ਹੌਲੇ ਚੱਲਣਾ ਪਊ ਤੇ।
ਚੱਲ ਕੋਈ ਨਹੀਂ। ਵੀ ਦੇਖੋ ਤੁਹਾਨੂੰ ਆਪਾਂ ਮਿਲਾਉਂਦੇ ਆ, ਆਪਣੇ ਘਰੇ ਆ ਗਏ ਰਿਸ਼ਤੇਦਾਰ। ਲੈ ਜੀ ਲੈ, ਕਿਆ ਬਾਤ ਹੈ ਵੀ, ਕਿਆ ਬਾਤ ਹੈ। ਟਾਈਮ ਲੱਗਿਆ ਹੈ ਤੁਹਾਡਾ ਆਉਣ ਦਾ ਹੈ?
ਬਸ ਭਾਈ, ਅਸੀਂ ਵੱਡੇ ਬੰਦੇ, ਤੁਹਾਨੂੰ ਪਤਾ ਹੀ ਆ।
ਹਾਂ, ਵੱਡੇ ਬੰਦੇ। ਸਤਿ ਸ਼੍ਰੀ ਅਕਾਲ ਛੋਟੀ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਲੈ ਆਏ, ਮਿਲ ਗਈ ਤੀ?
ਹਾਂ, ਇਹ ਪੌਦਾ ਕਹਿੰਦੇ ਪਾਣੀ ਪਾ ਲਿਓ। ਇਹ ਪਾਪੇ ਦੀ ਜੰਤਰੀ ਪਾਪੇ ਨੇ ਮੰਗਾਈ ਸੀ।
ਹਾਂ, ਮੰਗਾਈ ਸੀ।
ਹਾਂ, ਦੋਨੋਂ ਚੀਜ਼ਾਂ ਲੈ ਆਏ।
ਠੀਕ ਹੈ ਜੀ, ਠੀਕ ਹੈ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੈ?
ਵਧੀਆ।
ਆ ਵੀ ਕਿਵੇਂ ਆ?
ਹੈਲੋ ਗਾਇਸ। ਵਧੀਆ।
ਲੋ ਵੀ ਅੰਦਰ ਬੈਠੋ, ਤੁਹਾਨੂੰ ਲਿਆਈਏ ਆਪਾਂ ਚਾਹ ਪਾਣੀ।
ਨਹੀਂ, ਕੋਈ ਗੱਲ ਨਹੀਂ, ਬਸ।
ਐਨੇ ਮੈਂ ਪੜਿਆ ਨਾ, ਪਾਪੇ ਕੋਲ ਜਾ ਕੇ ਆਈ ਬਸ ਦੋ ਮਿੰਟ ਚ। ਮੇਰਾ ਨਾ ਅੱਜ ਬਹੁਤ ਜੀ ਕਰੀ ਜਾਂਦਾ ਲੇਜ਼ ਖਾਣ ਨੂੰ। ਮੈਂ ਨਾ ਇੱਕ ਅੱਧੀ ਰੀਲ ਦੇਖ ਲਈ ਸੀ ਲੇਜ਼ ਵਾਲੀ ਜਾਂ ਕੁਰਕੁਰੇ ਵਾਲੀ ਹਨਾ, ਤੇ ਮੈਂ ਪਾਪੇ ਤੋਂ ਮੰਗਾਉਣੀ ਆ।
ਥੋੜੇ ਜਿਹੀ ਹਵਾ ਵੀ ਨਹੀਂ ਰਹਿੰਦੀ, ਭੈਣ ਚੋਦ ਘੱਟ ਦੋ ਆਣਗੇ ਹੈ।
ਇੱਕ
ਦਸ ਦਾ ਇੱਕ ਆਊਗਾ।
ਹਾਂ, ਕਹਿ ਕੁਰਕੁਰੇ ਜਾਂ ਲੇਜ਼, ਕੁਰਕੁਰੇ ਜਾਂ ਲੇਜ਼। ਕੀ ਬਾਤ ਬਈ, ਇਹ ਜ਼ਿਆਦਾ ਦੂਰ ਨਹੀਂ ਹੈਗੀ ਦੁਕਾਨ ਆਪਣੀ, ਲਵੇ ਹੀ ਹੈ। ਵੀ ਮੁੜ ਵੀ ਆਇਆ ਮੇਰਾ ਪਾਪਾ, ਵਾਹ ਕੀ ਬਾਤ ਹੈ, ਦੂਰੋਂ ਹੀ ਹੱਥ ਖੜਾ ਕਰਦਾ ਆ ਰਿਹਾ। ਉਹ ਦੇਖੋ ਲ- ਲਿਆਂਦੇ। ਕੀ ਬਾਤ ਹੈ।
ਕਰਦਾ ਕਹਿੰਦਾ ਗੱਡੀ ਆ ਰਹੀ ਆ।
ਹੈਂ ਕੋਈ ਲੈ, ਕਹਿੰਦਾ ਦੋ ਕੁ ਦਾਣੇ ਆ, ਐਨੇ ਕੀ ਹੁੰਦੇ ਨੇ।
ਗਾ ਦੋ ਕੁ ਦਾਣੇ ਆ। ਆ ਦੇ ਜਰਾ ਮੈਂ ਡੱਕੇ ਦੇ ਬਾਹਰ
ਲੈ ਲੈ ਕੇ ਜਾਵਾਂ। ਹਰਮਨ ਕੀ ਚੀਜ਼?
ਹਰਮਨ ਰਾਤ ਨੂੰ ਲਿਆਇਆ ਸੀ ਗਿਫਟ ਉਦਣ ਇਹ।
ਹਾਂ ਹਾਂ ਹਾਂ।
ਅ, ਇਹ ਨਾ ਹਰਬਲ ਲਾਈਫ ਤੋਂ ਆਇਆ ਸੀਗਾ।
ਅੱਛਾ।
ਏਅਰ ਫਰਾਇਰ ਆ ਇਹ, ਏਅਰ ਫਰਾਇਰ ਕੋ ਵੀ ਕੈਂਟ ਕੰਪਨੀ ਦਾ।
ਅੱਛਾ।
ਹਾਂ, ਬਟ ਇਹ ਗਲਤ ਡਿਲੀਵਰ ਹੋ ਗਿਆ ਆਪਾਂ ਨੂੰ।
ਗਲਤ ਡਿਲੀਵਰ ਹੋ ਗਿਆ?
ਹਾਂ।
ਉਹ ਕਿਵੇਂ?
ਉਹ ਕਹਿੰਦੇ ਤੁਹਾਡਾ ਨਹੀਂ ਸੀਗਾ ਜੀ ਇਹ, ਆਪਣੀ ਤਾਂ ਉਹ ਸੀਗਾ ਟਰੋਲੀ ਬੈਗ ਆਪਣਾ।
ਹੋ ਅੱਛਾ।
ਪਰ ਇਹ ਆ ਵੀ ਆਪਣਾ ਟਰੋਲੀ ਬੈਗ ਵੀ ਘੈਂਟ ਆ ਉਹਦਾ, ਅਮਰੀਕਨ ਟੂਰਿਸਟ ਕੰਪਨੀ ਦਾ।
ਮੈਂ ਤਾਂ ਰੋਟੀ ਪਾ ਕੇ ਤਾਂ ਰੋਜ਼ ਰੋਡ ਲੋੜ ਪੈਂਦੀ ਆ।
ਅੱਛਾ ਚਲੋ ਉਹ ਵੀ ਠੀਕ ਹੈ, ਪਰ ਆ ਇਹ ਇਹ ਕਿਵੇਂ ਹੋ ਗਿਆ ਚਾਚੀ ਆਪਣੇ ਕੋਲੇ ਗਲਤ ਡਿਲੀਵਰ?
ਇਹ ਬਸ ਬਾਈ ਮਿਸਟੇਕ ਕਹਿ ਲਓ ਜਾਂ ਜਿਵੇਂ ਮਰਜ਼ੀ।
ਹਮ ਚਲੋ ਕੋਈ ਗੱਲ ਨਹੀਂ, ਟਰਾਲੀ ਬੈਗ ਵੀ ਆ ਜਾਊਗਾ ਆਪਣਾ ਛੇਤੀ ਛੇਤੀ।
ਹਾਂ, ਉਹ ਮੈਨੂੰ ਕਹਿੰਦੇ ਜੇ ਰੱਖਣਾ ਰੱਖ ਲਓ, ਕਹਿੰਦੇ ਬਾਰਾਂ ਹਜ਼ਾਰ ਰੁਪਏ ਕਰ ਦਿਓ। ਮੈਂ ਕਿਹਾ ਨਹੀਂ ਜੀ, ਮੇਰਾ ਤਾਂ ਉਹੀ ਭੇਜ ਦਿਓ।
ਉਹ ਵੀ ਫਾਇਦੇ ਚ ਆ, ਕਿਉਂਕਿ ਬਾਹਰ ਹੁਣ ਸਾਰਾ ਦਿਨ ਜਾਣਾ ਪੈਣਾ, ਉਹੀ ਫਾਇਦੇ ਚ।
ਹਾਂ ਇਹ ਵੀ ਹੈ।
ਚਲੋ ਆ ਚੱਕੋਗੇ।
ਆਜੋ ਚੱਲੀਏ ਫਿਰ। ਆ ਦੇਖ ਲਓ ਬਾਈ, ਸਮਾਨ ਚਕਾ ਰੱਖਿਆ ਮੈਨੂੰ ਛੋਟੀ ਮੰਮੀ ਤੁਸੀਂ। ਆ ਕਿੱਥੇ ਤਰ੍ਹਾਂ ਯਾਰ, ਆ ਕਿੱਥੇ ਤਰ੍ਹਾਂ ਸਮਾਨ?
ਲਿਆ। ਠੀਕ ਹੈ, ਓਕੇ ਗਾਇਜ਼।
ਹਾਂਜੀ ਗਾਇਸ,
ਚੰਗਾ।
ਮੈਂ ਵੀ ਇਹੀ ਜਾਂਦੀ ਹੁੰਦੀ ਸੀ ਨਾ ਹੋਸਟਲ 'ਚ
ਹਾਂ ਹਾਂ,
ਬੈਠੋਗੇ ਸਮੇਂ ਦੋ ਜਣੀਆਂ ਰ
ਬਹੁਤ ਯਾਰ।
ਆ ਜਾ ਹੁਣ ਨਾ ਚੱਲੀਏ।
ਬਸ ਯਾਰ ਫਿਰ ਕੱਲੀ ਜੀ ਨੂੰ ਔਖਾ ਲੱਗਦਾ, ਮੇਰੇ ਨਾਲ ਕੋਈ ਕੁੜੀ ਨਹੀਂ ਹੁੰਦੀ ਤਾਂ। ਆਵਾਂਗੇ ਕਿਸੇ ਦਿਨ ਸਰਪ੍ਰਾਈਜ਼ ਵਿਜ਼ਿਟ।
ਠੀਕ ਹੈ।
जो जा रहा है उसकी तो वीडियो बनाओ। ਹਾਂ ਹਾਂ, ਲੈ ਇਹ ਜਾ ਰਹੀ ਹੈ ਬਾਈ ਹੋਸਟਲ। ਚੱਲ ਠੀਕ ਹੈ।
दीदी वहीं पे पढ़ के आया सात साल।
ਹੂੰ, ਸੱਤ ਸਾਲ ਉੱਥੇ ਹੀ ਗੁਜ਼ਾਰੇ ਨੇ। ਕੋਈ ਨਹੀਂ, ਜਾਵਾਂਗੇ ਆਪਾਂ। ਹਾਂ, ਅਮਰੂਦ ਅਮਰੂਦ ਖਾ ਕੇ ਜਾਈਂ, ਪਾਪੇ ਨੇ ਅਮਰੂਦ ਭੇਜੇ ਨੇ।
ਜ਼ਰੂਰ ਜੀ।
ਹੈਂ, ਕਿਹਨੇ ਕਿਹਾ ਜਦੋਂ ਮੈਂ ਹੂੰ
ਇੱਕ ਤਾਂ ਸਨੀਪ ਮਾਸੀ ਨੇ ਕਿਹਾ ਤੀ, ਇੱਕ ਮੇਰੀ ਸਹੇਲੀ ਆ ਕੰਸੂ, ਇਹ ਮਨੀ ਮਾਸੀ, ਮਤਲਬ ਮਨੀ ਆ, ਉਹ ਕਹਿ ਰਹੀ ਤੀ, ਉਹ ਬਹੁਤ ਦੇਖਦੀ ਆ, ਕਹਿੰਦੀ ਤੁਹਾਡੀ ਕੁੜੀ ਇੰਨੀ ਤਰੱਕੀ ਕਰ ਗਈ, ਇੰਨੀ ਤਰੱਕੀ ਕਰ ਗਈ।
ਅੱਛਾ,
ਉਹ ਕਹਿ ਰਹੀ ਤੀ, ਕਹਿੰਦੀ ਬਹੁਤ ਸੋਹਣਾ ਲੱਗਦੀ ਆ ਪਾਪਾ ਪਾਪਾ ਕਹਿੰਦੀ ਆ।
ਪਾਪਾ ਪਾਪਾ ਕਹਿੰਦੀ ਆ ਤੇ ਪਾਪਾ ਹੀ ਆ ਫਿਰ ਹੋਰ।
ਹਾਂ, ਨਹੀਂ ਕਹਿੰਦੀ ਉਹਦੀ ਬਾਤ ਚੋਂ ਮਤਲਬ ਸਿੰਪਲ ਵੀ, ਮਤਲਬ ਉਹ ਨਹੀਂ ਕਰਦੀ ਵੀ ਐਡੀਟਿੰਗ ਕੁਛ ਨਹੀਂ ਵੀ ਕਰਦੇ ਲਵੇ
ਹੂੰ
ਚੱਲ ਦੇਖ ਲੈ, ਇੱਕ ਗੱਲ ਕਹਾਂ ਹੁਸਨ,
ਤੋਂ ਨਹੀਂ ਕਰਦੀ।
ਹੂੰ ਹਾਂਜੀ ਅੱਛੇ,
ਸੱਚੀ ਦੱਸੀ ਇਮਾਨਦਾਰੀ ਨਾਲ,
ਹਾਂਜੀ ਹਾਂਜੀ, ਆ ਥੱਲੇ ਕਰੋ।
ਇਮਾਨਦਾਰੀ ਨਾਲ ਸੱਚੀ ਦੱਸੂਗੀ।
ਹਾਂ ਹਾਂ, ਇਹ ਸਿਖਾਇਆ ਕਿਹਨੇ ਸੀਗਾ ਤੈਨੂੰ ਟ੍ਰਿਕਸ?
ਚਾਚੇ ਤੁਸੀਂ ਆ ਕੱਲਾ ਕੱਲਾ ਚਾਚਾ ਹੀ ਆ ਜਿਹਨੇ ਸਪੋਰਟ ਕੀਤੀ ਹੈ ਮੈਨੂੰ ਘਰ ਚ, ਹੋਰ ਕਿਸੇ ਨੇ ਨਹੀਂ ਕਰੀ ਹੈਗੀ।
ਮਤਲਬ ਕੀ ਸਿਖਾਇਆ ਸੀਗਾ ਤੈਨੂੰ ਇਸ ਸ਼ਬਦ ਰਿਗਾਰਡਿੰਗ?
ਵੀ ਪਹਿਲਾਂ ਨਾ ਮੈਂ ਦਾਦਾ ਦਾਦਾ ਕਹਿੰਦੀ ਹੁੰਦੀ ਸੀ, ਚਾਚਾ ਕਹਿੰਦਾ ਹਾਂ, ਪਹਿਲਾਂ ਨਾ ਮੈਂ ਦਾਦਾ ਕਹਿੰਦੀ ਹੁੰਦੀ ਸੀ ਵੀਡੀਓਜ਼ 'ਚ, ਫਿਰ ਚਾਚਾ ਕਹਿੰਦਾ ਕਹਿੰਦਾ ਜੇ ਤੁਸੀਂ ਦਿਖਾਉਣੀ ਆ ਤਾਂ ਰਿਐਲਿਟੀ ਦਿਖਾਓ।
ਹਾਂ
ਹਾਂ, ਫੇਰ ਮੈਂ ਕਿਹਾ ਨਹੀਂ ਯਾਰ, ਚਾਚੇ ਦੀ ਗੱਲ ਵੀ ਸਹੀ ਆ। ਫੇਰ ਮੈਂ ਰਿਐਲਿਟੀ ਪੂਰੀ, ਕੋਈ ਐਡੀਟਿੰਗ ਨਹੀਂ, ਕੋਈ ਫਿਲਟਰ ਨਹੀਂ ਇਹ ਚੀਜ਼।
ਸਮਝਾ ਭਾਈ।
ਹੂੰ ਪਹਿਲਾਂ ਨਾ ਇਹਨੇ ਵੀ ਸਟਾਰਟ ਕਰੀ ਸੀ ਆਪਣੇ ਸਹਿਜ ਨੇ ਵਲੋਗਿੰਗ, ਹਨਾ?
ਦੁਬਾਰੇ ਕਰੋ।
ਪਰ ਸਹਿ- ਹੁਣੇ ਦੁਬਾਰਾ ਫੇਰ ਰੀਸਟਾਰਟ ਕਰੂਗਾ। ਪਹਿਲਾਂ ਇਹਨੇ ਐਦਾਂ ਹੀ ਕੁਇਟ ਕਰਤੀ, ਬਸ ਕੰਸਿਸਟੈਂਸੀ ਨਹੀਂ ਇਹਨੇ ਬਣਾ ਕੇ ਰੱਖੀ। ਹੁਣ ਦੁਬਾਰਾ ਸਟਾਰਟ ਕਰੇਗਾ ਇਹ। ਲਿਆਇਆ ਪਾਪਾ ਅਮਰੂਦ, ਲਿਆਇਆ ਪਾਪਾ। ਓਏ ਮ- ਲੱਡੂ ਥੋੜੀ ਆ ਜਿਹੜੀ ਫੋਟੋ ਖਿਚਾਉਣੀ ਐ ਐਵੇਂ।
ਸਨਮਾਨਿਤ ਕਰ ਰਹੇ।
ਸਨਮਾਨਿਤ ਕਰ ਰਿਹਾ।
ਸਾਡੇ ਅਮਰੂਦ ਨੇ ਏਡੇ ਏਡੇ ਤੇਰੇ ਦਾਦੇ ਦੇ ਲਾਏ ਆ ਕੁੜੀਏ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
Thank you. ਰੱਖੀ ਬਾਪੇ ਆਂਦੇ ਵਾਸਤੇ।
ਆਂਦਿਆਂ ਨੂੰ ਰੱਖੀ ਅਮਰੂਦ।
ਮੈਂ ਵੀ ਲੈ ਜੂੰਗੀ ਇੱਕ ਦੋ।
ਗੁੱਸੇ ਪਰ ਗੈਰ ਤੇ ਅਮਰੂਦ ਆ ਕਣਕ ਮੰਗਰ ਗੁੱਗੇ।
ਆਪਦੇ ਇੱਕ ਦੋ ਤੇ ਆ ਗਿਆ।
ਦੋ ਕੱਚੇ ਕੁੱਚੇ ਜਿਹੇ।
ਬਾਏ।
ਸਾਮ ਕੁੰਜੀਆਂ ਨੀਤੀਆਂ ਚੱਲੀਆਂ ਸਰਦਾਰੀ ਹਾਲ ਮਾਏ, ਸਾਮ ਕੁੰਜੀਆਂ, ਸਾਮ ਕੁੰਜੀਆਂ ਨੀਤੀਆਂ ਕਰ ਚੱਲੀਆਂ ਸਰਦਾਰੀ ਹਾਏ।
ਹਾਏ।
ਵੀਰਾ ਵੇ ਮਰੱਬੇ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ।
ਤੈਨੂੰ ਵੀ ਆਉਂਦਾ ਹੈ?
ਹੋਰ।
ਹੈ?
ਕੇ
ਵੀਰਾ ਵੇ ਮਰੱਬੇ ਮੇਰਾ, ਮੈਂ ਤਾਂ ਸੜੀ ਪਈਆਂ।
ਉਹ ਲੈ ਯਾਰ, ਕੁਛ ਨਹੀਂ ਹੁੰਦਾ।
ਹੁਣ ਇਹਦਾ ਭਾਈ ਨੈਟ ਦੇ ਨਾਲ ਹੀ ਭਾਈ।
ਚਲ ਕੀ ਕਹਿ ਰਹੀ ਹੈ? ਨਹੀਂ ਪਾਉਂਦੀ ਕਿਧਰੇ ਨਹੀਂ ਪਾਉਂਦੀ।
ਵੀਰਾ ਵੇ ਮਰੱਬੇ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ, ਭਾਬੋ ਤੇਰੀ ਰੱਖੀ ਸਾਂਭ ਕੇ, ਇਹਨੂੰ ਦਾਗ ਨਹੀਂ ਹਵਾ ਜਿੰਨਾ ਲਾਇਆ।
ਚੱਕ ਦੇ ਭਰੇ ਗਿਆ ਤੇਰਾ।
ਹਾਂ, ਮੈਂ ਨਹੀਂ ਪਾਉਂਦੀ ਕਿਤੇ। ਇੱਧਰ ਬੋਲ ਕੇ ਤੇ ਸੁਣਾ ਦੇ। ਪਾਉਂਦੀ ਨਹੀਂ ਕਿਤੇ, ਸੱਚੀ ਕਹਿ ਰਹੀ ਹਾਂ ਮੇਰੀ ਬੀਬੀ, ਸੱਚੀ ਕਹਿ ਰਹੀ ਹਾਂ।
ਆਲਾ ਮਾਈ ਸਾਂਭ ਕੁੰਜੀਆਂ ਨੀ ਧੀਆਂ ਕਰ ਚੱਲੀਆਂ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ, ਭਾਬੋ ਤੇਰੀ ਰੱਖੀ ਸਾਂਭ ਕੇ ਨੀ ਇਹਨੂੰ ਦਾਗ ਨਾ ਹਵਾ ਜਿੰਨਾ ਲਾਇਆ। ਆਲਾ ਮਾਈ ਸਾਂਭ ਕੁੰਜੀਆਂ ਨੀ ਧੀਆਂ ਕਰ ਚੱਲੀਆਂ ਸਰਦਾਰੀ।
ਆ ਕੀ ਬਾਤ ਹੈ! ਮੈਨੂੰ ਤਾਂ ਅੱਜ ਪਤਾ ਲੱਗਿਆ ਬੀਬੀ ਤੈਨੂੰ ਵੀ ਆਉਂਦੇ ਨੇ ਹੈ।
ਕਿਆ?
ਫਿਰ ਤਾਂ ਆਪਣੇ ਘਰਾਂ ਸਾਰੇ ਸਿੰਗਰ ਭਰੇ ਬੈਠੇ ਨੇ, ਬਸ ਮੈਨੂੰ ਛੱਡ ਕੇ।
ਸਿੰਘ ਤੈਨੂੰ ਛੱਡ ਕੇ ਸਭ ਦੀ ਮਾਂ ਬਣੀ ਵੀ।
ਮੈਂ ਕਿੱਥੇ ਮਾਮੇ ਦਾ ਬਸ ਐਵੇਂ ਬੋਲਣ ਆਉਂਦਾ ਮੈਨੂੰ, ਗਾਣਾ ਨਹੀਂ ਆਉਂਦਾ ਹੈਗਾ ਤੇਰੇ ਵਾਂਗੂ।
ਇਹ ਲੱਗ ਵੀ ਨਹੀਂ ਰਹੇ ਤੁਸੀਂ।
ਲੈ ਕਸ਼ਮੀਰੀ ਕਹਿੰਦੀ ਤੁਸੀਂ ਲੱਗ ਨਹੀਂ ਰਹੇ।
ਕਿਉਂ ਨਹੀਂ ਹੈ ਮਾਜੀ ਕਸ਼ਮੀਰੀ?
ਬੋਲੀ ਦੇਖ, ਅਰੇ ਕੀ ਬਾਤ ਹੈ।
देखो कश्मीरी कढ़ाई।
ये हैंडमेड है सारी?
इसमें रंग एक और दो, काम एक ही है।
ਪੀਲਾ ਜਿਹਾ ਦਿਖਾਈ, ਹਰਾ ਤਾਂ ਚਲੋ ਇਹ ਹੈਗਾ।
हम्म ये कितने के लगा रहे हो?
हाँ।
ये इससे ये तो महंगा है, इससे इससे ज्यादा महंगा ना वो।
महंगा है, महंगा। हाँ, प्योर कश्मीरी कढ़ाई देखो।
ये हैंडमेड अंकल?
हाँ।
वाह।
ਇਹਦਾ ਕਰ ਰੇਟ ਜਿਹੜੇ ਤੇਰੇ ਕੋਲ ਇਹ ਨਹੀਂ।
ਮੈਨੂੰ ਤਾਂ ਆਹ ਪਸੰਦ ਆਇਆ, ਪਰ ਤੁਸੀਂ ਰੇਟ ਹੀ ਬਹੁਤ ਦੱਸ ਰਹੇ ਹੋ ਇਹਦਾ।
चीज भी है ना बहन, आप चीज देखो क्या है।
चीज भी अच्छी है।
कढ़ाई है ना इसमें।
ਇਹ ਲੰਦੀ ਲੁੰਦੀ ਨਹੀਂ ਹੈਗੀ, ਇਹ ਐਂ ਕਰਦੀ ਆ ਇਹ। ਕਰ ਲਿਆ।
नहीं, वो उधर से ही।
ये उधर से आता ना सामान में, हमारा गोदाम है।
ਸਮਾਣੇ?
हाँ।
ਸਮਾਣੇ?
हाँ।
ਅੱਛਾ।
ਅੱਛਾ, ਸਮਾਣੇ ਤੋਂ ਹੀ ਆਉਂਦੇ ਹੋ ਫਿਰ ਤੁਸੀਂ?
हाँ।
ਉਰੀ ਰਹਿੰਦੇ ਹੋ?
हाँ।
ਉਰੀ ਰਹਿੰਦੇ ਹੋ?
कहाँ मतलब?
ਅੰਕਲ, ਫਿਰ ਕੁੜਤੇ ਲੈ ਕਰ ਆਣਾ ਅਗਲੀ ਵਾਰੀ।
ਦੇ ਰਿਹਾ ਪੁੱਤਰ।
ਬਾਈ, ਇੱਕ ਤਾਂ ਨਾ ਰੇੜੀ ਵਾਲੇ ਸਿਆਪੇ ਨਹੀਂ ਮੁੱਕ ਰਹੇ ਹੈਗੇ। ਪਹਿਲਾਂ ਰੇੜੀ ਦਾ ਕੁੰਡਾ ਖੋ ਗਿਆ ਸੀ, ਹੁਣ ਰੇੜੀ ਨਾ, ਸੌਰੀ, ਪਹਿਲਾਂ ਮੋਟਰਸਾਈਕਲ ਦੀ ਉਹ ਗਿਰ ਗਈ ਸੀ ਤੇ ਹੁਣ ਰੇੜੀ ਦਾ ਕੁੰਡਾ ਖੋ ਗਿਆ ਬਈ ਆਪਣੀ ਦਾ। ਦੇਖਦੇ ਆ ਬਈ ਕੀ ਬਣਦਾ।
ਜੀ।
ਸੱਪ ਹੈ?
ਹਾਂ, ਲਾਲ ਰੰਗ ਦਾ।
ਲਾਲ ਰੰਗ ਦਾ ਸੱਪ ਦਿਖਾਇਆ ਬਾਈ।
ਮੇਰੇ ਮੂੰਹ ਪੱਕ ਵੀ ਦੇ ਬਾਹੇ ਬਰਖਾ।
ਹੂੰ ਸ਼ਲਗਮ ਖਾ ਲਾਂਗੇ।
ਮਿੱਠਾ ਹੁੰਦਾ।
ਹਾਂ ਹਾਂ ਖਾ ਲਾਂਗੇ, ਕੋਈ ਨਹੀਂ। ਆ ਲੱਗ ਰਿਹਾ ਵੀ ਆਪਣੇ ਸ਼ਲਗਮ ਵੀ ਲੱਗ ਰਿਹਾ, ਅੰਦਰ ਮੂਲੀਆਂ ਲੱਗ ਰਹੀਆਂ ਨੇ।
ਧੋ ਕੇ ਛਿੱਲ ਕੇ ਦੇਖੀ ਸਵਾਦ ਕੀ, ਨਾਲੇ ਪੰਡ ਚੜਾ ਦੇ।
ਚੱਲ ਭੰਡ ਬਈ, ਆਪਾਂ ਚੱਕ ਕੇ ਨੂੰ ਲੈ ਕੇ ਜਾਂਦੇ ਆ ਘਰੇ। ਉਹ ਖੜੀ ਆ ਆਪਣੀ ਰੇੜੀ ਪਰੇ। ਚਲੋ ਜੀ, ਚੱਲਦੇ ਆ ਬਈ ਆਪਾਂ ਘਰੇ। ਹਾਂਜੀ, ਤਾਂ ਇਹ ਸੀਗਾ ਵੀ ਅੱਜ ਦਾ ਆਪਣਾ ਸੰਡੇ ਦਾ ਵਲੌਗ, ਠੀਕ ਹੈ? ਤੁਹਾਨੂੰ ਮੈਂ ਦਿਖਾਦਾ ਬਸ ਫਿਰ ਉਹੀ ਸਾਰੀ ਰੁਟੀਨ ਆ ਗਈ ਆਪਣੀ। ਫਿਰ ਧਾਰਾਂ ਧੂਰਾਂ ਕੱਢਣ ਦਾ ਟਾਈਮ ਹੋ ਜਾਊਗਾ ਐਨੇ, ਚਲੋ ਆਪਾਂ ਰੈਸਟ ਕਰ ਲਈਏ ਹਨਾ। ਸਾਢੇ ਤਿੰਨ ਪੌਣੇ ਚਾਰ ਹੋ ਗਏ। ਤੇ ਇਹੀ ਸੀਗਾ ਵੀ ਅੱਜ ਦਾ ਆਪਣਾ ਸੰਡੇ ਦਾ ਵਲੌਗ। ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗਿਆ ਹੋਣਾ। ਇੰਸਟਾਗ੍ਰਾਮ ਤੇ ਬਾਈ ਆਪਣੇ ਦਸ ਹਜ਼ਾਰ ਫੋਲੋਅਰਸ ਹੋ ਚੁੱਕੇ ਨੇ ਤੁਹਾਡੇ ਸਭ ਦੇ ਪਿਆਰ ਦੇ ਨਾਲ, ਤੇ ਬਹੁਤ ਬਹੁਤ ਧੰਨਵਾਦ ਬਈ। ਐਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਐਦਾਂ ਹੀ ਆਪਣਾ ਪਿਆਰ ਦਿੰਦੇ ਰਹੋ। ਤੇ ਚਲੋ ਜੀ, ਅੱਜ ਆਪਾਂ ਉਰੀ ਐਂਡ ਕਰਦੇ ਹਾਂ ਆਪਣਾ ਵਲੌਗ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।